ਕਿੱਥੇ ਰਹਿਣਾ ਬਾਬਾ ਫਿਰ ਹੁਣ?
ਮੈਂ ਸਿੰਘਾਂ ਵਾਲੀ ਆ ਵੀਰੇ।
ਤੇ ਕੌਣ ਕੌਣ ਘਰੇ ਫਿਰ?
ਮੈਂ ਤਾਂ ਇਕੱਲਾ ਹੀ ਆ, ਮੈਂ ਤਾਂ ਇਕੱਲਾ ਹੀ ਆ ਵੀਰੇ।
ਹੂੰ।
ਇੱਥੇ ਜਿਹੜਾ ਧੱਕੇ ਖਾਂਦਾ ਫਿਰਦਾ ਸੀ ਤੁਹਾਡੇ, ਉਹਨੇ ਥਾਂ ਤੋਂ ਵੇਚਤਾ ਮੇਰੇ ਸਾਲੇ ਨੇ, ਤੇ ਆਪ ਵੀ ਹੁਣ ਧੱਕੇ ਖਾਂਦਾ ਫਿਰਦਾ।
ਹੁਣ ਤਾਂ ਦੇਖਿਆ ਨਹੀਂ ਬਾਬਾ ਕਦੇ।
ਉਹ ਤਾਂ ਮੋਗੇ ਰਹਿਣ ਲੱਗ ਗਏ।
ਹੂੰ।
ਮੋਗੇ।
ਨੋ ਤਾਂ ਤੇਰੀ ਮੈਂ ਇੱਥੇ ਦੇਖੀ ਕਈ ਵਾਰੀ, ਮੈਂ ਤੁਰੀ ਫਿਰਦੀ, ਉਹ ਨਹੀਂ ਦੇਖਿਆ ਕਦੇ ਹੁਣ ਤਾਂ ਮੈਂ।
ਅੱਛਾ,
ਹਾਂ।
ਉਹ ਨਹੀਂ ਵੇਖਿਆ ਹੈਗਾ।
ਹੂੰ।
ਉਹ ਤਾਂ ਮੈਂ ਸੁਣਿਆ ਸੀ ਗੱਲ, ਕੋਈ ਮੁੰਡੇ ਆਟੋ ਚਲਾਉਂਦੇ ਸਿੰਘ ਵਾਲੇ ਦੇ, ਉਹ ਕਹਿੰਦਾ ਮੋਗੇ ਆ ਕੇ ਰਹਿਣ ਲੱਗ ਗਿਆ।
ਹਾਂ। ਨਹੀਂ ਬਾਬਾ, ਮੇਰੀ ਗੱਲ ਸੁਣ, ਤੇਰੀ ਮਰਜ਼ੀ ਤੋਂ ਬਿਨਾਂ ਕਿਵੇਂ ਥਾਂ ਥੂੰ ਵੇਚ ਗਿਆ ਉਹ?
ਪੁੱਛੇ ਲਵਾ ਅੱਜ ਤੇਰੀ ਪੈਨਸ਼ਨ ਲਾਉਣ ਆਇਆ ਤੇ ਰਲ ਕੇ ਲੰਬੜਦਾਰ ਨਾਲ, ਵਕੀਲ ਨਾਲ।
ਨਹੀਂ ਤੇ ਫਿਰ ਤੂੰ ਕਾਰਵਾਈ ਨਹੀਂ ਕੀਤੀ ਕੋਈ ਤੂੰ?
ਨਹੀਂ ਕੀਤੀ ਵੀਰੇ, ਝੂਠ ਤਾਂ ਮਾਰਨਾ ਨਹੀਂ ਗਾ।
ਕਿ ਕਿਉਂ?
ਮੈਂ ਉਹਨਾਂ ਨਾਲੋਂ ਸੌਖਾ। ਮੈਂ ਮੈਨੂੰ ਇੱਕ ਧਰਮਸ਼ਾਲਾ ਹੈ, ਉਹਦੇ 'ਚ ਰਹਿੰਦਾ ਜ਼ਿੰਦਗੀ ਭਰ ਤੇ ਦਿੱਤਾ ਕਮਰਾ, ਅੱਗੇ ਬਰਾਂਡੇ ਆ। ਉਹਨਾਂ ਨਾਲੋਂ ਫਿਰ ਵੀ ਮੈਂ ਸੌਖਾ।
ਤੇ ਰੋਟੀ ਪਾਣੀ ਦਾ ਫਿਰ ਕਿਵੇਂ ਕਰਦਾ?
ਰੋਟੀ ਪਾਣੀ ਦਾ ਵਾਧੂ।
ਨਹੀਂ, ਗੁਰਦੁਆਰੇ ਖਾਣਾ ਕਿ ਆਪ ਦੀ ਆਪ ਪਕਾਉਣਾ ਹੈ?
ਨਾ ਨਾ ਨਾ, ਆਪਦੀ। ਹੂੰ। ਹੁਣ ਮੈਂ ਆਪਣੇ ਆ ਸਾਰੇ ਰਮਦਾਸੀਆਂ ਸਿੱਖਾਂ ਦੇ ਘਰ ਹੀ ਆ।
ਹਾਂ ਹਾਂ।
ਤੇ ਇੱਕ ਮੈਂ ਧੀ ਨੂੰ ਕਿਹਾ ਕਿ ਤੇਰੇ ਵਰਗਾ ਮੁੰਡਾ ਸੀ, ਉਹ ਸਿਰੇ ਤੇ ਜਾ ਕੇ ਘਰ ਛਾਂਟ ਮਾ।
ਹੂੰ।
ਮੈਂ ਤਾਂ ਉਹਨੇ ਵੀਹ ਰੁਪਈਏ ਸੇਵਾ ਕੀਤੀ। ਮੈਂ ਕਿਹਾ ਮੈਂ ਤਾਂ ਪ੍ਰਸ਼ਾਦਾ ਛਕਣਾ ਧੀਏ।
ਹੂੰ। ਹੂੰ।
ਆਂਦੀ ਆ ਜਾ ਬਾਪੂ, ਆ ਜਾ, ਆ ਜਾ, ਆ ਜਾ, ਛਕ ਲਾ। ਇੱਕ ਟਾਈਮ ਮੈਂ ਪ੍ਰਸ਼ਾਦਾ ਛਕਦਾ ਤੇ ਬਸ ਜਾਂ ਰਾਤ ਨੂੰ।
ਨਹੀਂ ਫਿਰ ਬਾਬਾ ਔਖਾ ਤਾਂ ਹੁੰਦਾ ਹੀ ਹੋਊਗਾ ਬਣਾਉਣਾ ਕਰਨਾ।
ਕੋਈ ਨਹੀਂ ਨਹੀਂ, ਐਂ ਨਹੀਂ ਮੈਂ ਮੈਂ ਹੁਣ ਦੁਪਹਿਰੇ ਪਿਛਲੇ ਪੈਣਗੀਆਂ ਕੁੜੀਆਂ, ਬਾਪੂ ਚਾਹ ਵੀ ਪੀ ਲਾ ਤੇ ਰੋਟੀ ਖਾ ਲਾ। ਮੈਂ ਕਹਿੰਦਾ ਨਾ ਪੁੱਤ, ਤਿੰਨ ਰੋਟੀਆਂ ਲਿਫਾਫੇ 'ਚ ਪਾ ਦੇ, ਉਹੀ ਮੈਂ ਰਾਤ ਨੂੰ ਖਾ ਲੈਂਦਾ ਵਾ। ਕੁਛ ਮੇਰੇ ਕੋਲ ਚੁੱਲ੍ਹਾ ਨਹੀਂ, ਕੋਈ ਪਰਾਂਤ ਨਹੀਂ ਗੀ, ਕੋਈ ਵੇਲਣਾ ਨਹੀਂ ਗਾ। ਮੈਂ ਇਕੱਲੇ ਬੰਦੇ ਨੂੰ ਆਰ ਨਹੀਂ ਆਉਂਦਾ, ਤੂੰ ਸਿਆਣਾ ਹੈ।
ਉਹ ਤਾਂ ਹੈਗਾ ਬਾਬਾ, ਹੁਣ ਉਹ ਤਾਂ ਪਤਾ ਹੀ ਵੀ ਆਹ ਤਾਂ ਆਉਂਦਾ ਨਹੀਂ ਗਾ।
ਹੂੰ। ਹਾਂ, ਇੱਕ ਔਖਾ ਬਹੁਤ ਹੈ।
ਵੀ ਉਹ ਤਾਂ ਹੈਗਾ ਹੀ ਆ, ਹੁਣ ਔਖਾ ਤਾਂ ਇਕੱਲੇ ਬੰਦੇ ਨੂੰ ਹੁਣ ਆਉਂਦਾ ਹੀ ਆ।
ਹਾਂ,
ਕਿਤੇ ਭਰਿਆ ਪੂਰਿਆ ਪਰਿਵਾਰ ਸੀ ਸਾਰਾ।
ਤੇ ਜਿਵੇਂ ਖੇਰੂ ਖੇਰੂ ਹੋ ਗਿਆ।
ਹੂੰ। ਕਿੰਨੇ ਮੁੰਡੇ ਤੇਰੇ ਕਿੰਨੇ ਆ?
ਤਿੰਨ।
ਤੇ ਇੱਕ ਤਾਂ ਉਹ ਹੋ ਗਿਆ ਤੇ ਬਾਕੀ ਕਿੱਥੇ ਆ ਉਹ?
ਬਾਕੀ ਵੱਡੇ। ਵੱਡਾ ਉਹਦੇ ਸਹੁਰੀ ਰਹਿਣ ਲੱਗ ਗਿਆ ਬੋਨਾ ਚੌਂਕ 'ਚ ਮੋਗੇ।
ਹਾਂ ਹਾਂ।
ਛੋਟਾ ਛੋਟਾ ਵੀ ਇੱਥੇ ਕਿਰਾਏ ਕਰੂਏ ਤੇ ਮੋਗੇ ਤੇ ਜਿਹੜਾ ਚੱਲਣਾ ਉਹ ਆਪਦੇ ਸਾਢੂਆਂ ਕੋਲੇ ਆ।
ਹੂੰ। ਅੱਛਾ।
ਹੰਸ ਪਿੰਡ ਤੇਰੇ ਸੁਣਿਆ ਹੋਊਗਾ, ਜਗਰਾਵਾਂ ਦੇ ਉਤਲੇ ਪਾਸੇ ਹੰਸ ਪਿੰਡ, ਮੱਲਾ ਡੱਲਾ ਇੱਧਰ ਨੂੰ।
ਅੱਛਾ। ਹੂੰ।
ਉਹਨੇ ਥਾਂ ਲੈ ਲਿਆ ਸੀ ਆਪਦਾ ਚਾਰ ਮਰਲੇ।
ਅੱਛਾ, ਯਾਨੀ ਕਿ ਇੱਥੋਂ ਵੇਚ ਕੇ ਤੇ ਤਿੰਨ ਤਿੰਨਾਂ ਨੇ ਵੇਚਿਆ ਰਲ ਕੇ ਕਿ ਇਕੱਲੇ ਨੇ ਵੇਚਿਆ ਇਹਨੇ?
ਇਹਨੇ ਇਕੱਲੇ ਨੇ, ਇਹਨੇ ਇਹਨੇ ਇਕੱਲੇ ਨੇ।
ਅੱਛਾ, ਉਹ ਪਹਿਲਾਂ ਹੀ ਜਾ ਵੜਿਆ ਆਪਦਾ।
ਹਾਂ ਉਹ ਹਾਂ ਉਹ ਤਾਂ ਪਹਿਲਾਂ ਹੀ ਉੱਥੇ ਸੀਗਾ।
ਅੱਛਾ, ਉਹ ਨਹੀਂ ਆਉਂਦੇ ਜਾਂਦੇ ਤੇਰੇ ਕੋਲੇ?
ਮੈਨੂੰ ਇਹਨਾਂ ਨੇ ਕਿਹਾ ਤਿੰਨ ਚਾਰ ਵਾਰੀ,
ਹਾਂ।
ਮੈਂ ਜਾ ਕੇ ਖੁਸ਼ ਨਹੀਂ ਗਾ ਯਾਰ।
ਕਿਉਂ?
ਇੱਥੇ ਤਾਂ ਹੁਣ ਤਾਂ ਚੱਲ ਇੱਥੇ ਆ ਗਿਆ ਮੈਂ, ਤੁਹਾਨੂੰ ਸਾਰਿਆਂ ਨੂੰ ਜਾਣਦਾ ਹੀ ਆ, ਤੁਸੀਂ ਮੈਨੂੰ ਜਾਣਦੇ ਆ, ਤੇ ਉੱਥੇ ਮੈਂ ਕਿਹਦੇ ਕੋਲੇ ਬੈਠੂੰਗਾ, ਕਿਹਦੇ ਨਾਲ ਗੱਲਾਂ ਕਰੂੰਗਾ?
ਹੂੰ। ਹਾਂ ਹਾਂ।
ਮੈਂ ਤਾਂ ਨਹੀਂ ਜਾਂਦਾ ਗਾ।
ਹਾਂ।
ਇੱਥੇ ਤਾਂ ਹੁਣ ਮੈਂ ਜਿੱਥੇ ਜਿੱਥੇ ਜਾਂਦਾ ਆਪਦਾ ਸਾਰਿਆਂ ਕੋਲ ਬਹਿ ਜਾਂਦਾ ਹੁੰਦਾ, ਘੰਟਾ ਬਹਿ ਜਾ, ਅੱਧਾ ਘੰਟਾ ਬਹਿ ਜਾ, ਦਸ ਮਿੰਟ ਬਹਿ ਜਾ।
ਹੂੰ।